ਡੀਸੀਪੀ ਦਾ ਮੈਨੂੰ ਦਸਾਂ ਮਿੰਟਾਂ ਫੋਨ ਆ ਗਿਆ ਜੀ, ਇਹ ਤੇ ਨਸ਼ਿਆਂ ਦਾ ਮਾਮਲਾ ਬੜਾ ਵੱਡਾ। ਮੈਂ ਕਿਹਾ ਚਲੋ ਠੀਕ ਹੈ ਨਸ਼ਿਆਂ ਦਾ ਮਾਮਲਾ। ਮੁੜ ਕੇ ਉਹਦੇ ਕੋਲ ਵੀਹ ਹਜ਼ਾਰ ਰੁਪਏ ਲੈ ਕੇ ਛੱਡ ਦਿੱਤਾ।
ਜੀ।
ਉਹ ਨਸ਼ੇ ਕਿੱਥੇ ਚਲੇ ਗਏ ਸੀਗੇ?
ਜੀ।
ਪੁਲਿਸ ਦਾ ਜਿਹੜਾ ਗੋਰਖ ਧੰਦਾ ਸੇ ਚੱਲ ਰਿਹਾ ਨਾ, ਨਸ਼ਿਆਂ ਦੀ ਆੜ ਇੱਥੇ ਗੈਂਗਾਂ ਦੀ ਆੜ ਹੇਠ, ਇਹਨਾਂ ਨੇ ਉਹੀ ਹਾਲਾਤ ਫੜ ਲਏ ਨੇ ਜਿਹੜੇ ਸਾਡੇ ਅੱਸੀ ਤੇ ਨੱਬੇ ਦੇ ਦਹਾਕੇ ਦੇ ਵਿੱਚ ਸੀਗੇ।
ਜੀ।
ਇਹਨਾਂ ਤੇ ਨਕੇਲ ਕੱਸੀ ਜਾਣੀ ਬਹੁਤ ਜ਼ਰੂਰੀ ਹੈ। ਜੇ ਸਰਕਾਰ ਨੇ ਨਕੇਲ ਨਾ ਕੱਸੀ ਨਾ, ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪੈਣਾ। ਪਹਿਲਾਂ ਕਿਸੇ ਕੋਈ ਨਸ਼ੇ 'ਚ ਮਾੜੇ ਮੋਟੇ ਕੋਈ ਸੌ ਗ੍ਰਾਮ, ਪੰਜ ਗ੍ਰਾਮ ਜਾਂ ਕੋਈ ਕੈਪਸੂਲ ਫੜੇ ਗਏ ਸੀ, ਬਰੀ ਹੋ ਕੇ ਆ ਗਏ ਨੇ।
ਜੀ।
ਉਹਨਾਂ ਤੇ ਵੀ ਕੇਸ ਪਾਏ ਜਾ ਰਹੇ ਨੇ ਤੇ ਉਹ ਦੁਖੀ ਨੇ ਵੀ ਹਰ ਥਾਣਾ ਕਿੱਥੋਂ ਰੋਜ਼ ਦਾ ਕੇਸ ਦੇਵੇ।
ਜੀ।
ਇੰਨੀ ਹਾਲਤ ਮਾੜੀ ਹੋ ਗਈ ਹੈ ਤੇ ਇਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਜੀ ਸਰ।
ਇਹ ਗੋਰਖ ਧੰਦਾ ਬੰਦ ਕਰੇ ਲੁੱਟ ਮਾਰ ਦਾ। ਜੇ ਕਿਸੇ ਦੇ ਪੈਸੇ ਦੇ ਦਿੱਤੇ ਉਹਨਾਂ ਦੇ ਮੂੰਹ ਮੰਗੇ ਤੇ ਫਿਰ ਤੇ ਲੈ ਜਾਓ ਬੰਦਾ ਜੇ ਨਹੀਂ ਦਿੱਤੇ ਤੇ ਫਿਰ ਟੰਗ ਦਿਓ ਬੰਦਾ ਤੇ ਜਿਹੜੀ ਫੋਟੋ ਲੱਗੀ ਸੀ, ਹੁਣ ਫੋਟੋ ਦਾ ਬਹਾਨਾ ਕਿ ਸੱਚਾਈ ਹੈ ਕਿ ਲੋਕ ਤੇ ਆਮ ਫੋਟੋ ਲਾਈ ਫਿਰਦੇ ਆ ਭਿੰਡਰਾਂ ਵਾਲਿਆਂ ਦੀ।
ਜੀ। ਜੀ।
ਜਦੋਂ ਭੀਮ ਸੈਨ ਸੱਚਰ ਇੱਥੇ ਮੁੱਖ ਮੰਤਰੀ ਸੀਗਾ, ਉਹਦੀ ਪੁਲਿਸ ਨੇ ਐਂਟਰ ਕੀਤਾ ਸੀ। ਐਂਟਰ ਕਰਨ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਨੇ ਲੋਕ ਜਿਹੜੇ ਹੈਗੇ ਸੀ ਗੋਲੀ ਚਲਾਈ ਸੀ, ਕੁਝ ਬੰਦੇ ਫੱਟੜ ਵੀ ਹੋਏ ਸੀ। ਪਟਿਆਲੇ ਦੇ ਰਹਿਣ ਵਾਲੇ ਉਦੋਂ ਇੱਥੇ ਐਸਪੀ ਹੁੰਦੇ ਸੀ ਅੰਮ੍ਰਿਤਸਰ ਦੇ ਵਿੱਚ।
ਜੀ।
ਉਸ ਐਸਪੀ ਨੇ ਕੀ ਕੀਤਾ ਵੀ ਇੱਥੇ ਐਂਟਰ ਅੰਦਰ ਕੀਤੇ, ਅੰਦਰ ਬਾਹਰ ਸੌ ਡੇਢ ਸੌ ਮੁਲਾਜ਼ਮ ਲੈ ਕੇ ਆ ਗਏ ਤੇ ਉਹ ਸਾਰੇ ਸਿਵਲ ਯੂਨੀਫਾਰਮ ਦੇ ਵਿੱਚ ਸੀਗੇ ਤੇ ਉਹਨਾਂ ਦਾ ਐਸਪੀ ਦਾ ਟਾਕਰਾ ਹੋ ਜਾਂਦਾ ਵਾ। ਦਲਬੇਗ ਸਿੰਘ ਪੀਏ ਹੁੰਦੇ ਸੀ, ਬਾਅਦ ਸਕੱਤਰ ਰਿਟਾਇਰ ਹੋਏ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਪੀਏ ਹੁੰਦੇ।
ਜੀ।
ਕਹਿੰਦਾ ਫਿਰ ਬਾ ਇੱਜ਼ਤ ਤੁਸੀਂ ਆਪਣੇ ਮੁਲਾਜ਼ਮ ਤੇ ਆਪ ਜਿਹੜੇ ਬਾਹਰ ਚਲੇ, ਜੇ ਤੁਹਾਨੂੰ ਕਿਸੇ ਬੰਦੇ ਤੇ ਕੋਈ ਸ਼ੱਕ ਹੈ ਉਹ ਸਾਨੂੰ ਦੱਸੋ, ਅਸੀਂ ਬੰਦਾ ਦਿਆਂਗੇ, ਕੋਈ ਗੱਲ ਨਹੀਂ।
ਜੀ। ਜੀ।
ਲੇਕਿਨ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਸੀ। ਉਹਨਾਂ ਉਲਟਾ ਜਿਹੜਾ ਸੀ ਬੇਅੰਤ ਸਿੰਘ ਦੀ ਸਰਕਾਰ ਸੀ ਤੇ ਕੋਈ ਨਾ ਕੋਈ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਜੀ।
ਉਹਨਾਂ ਨੇ ਫੜ ਕੇ ਦਲਮੇਖ ਸਿੰਘ ਨੂੰ ਕੋਤਵਾਲੀ ਥਾਣੇ ਬੰਦ ਕਰ। ਭੀਮ ਸਿੰਘ ਸੱਚਰ ਨੇ ਹਿੰਦੂ ਹੋਣ ਦੇ ਬਾਵਜੂਦ ਵੀ ਆ ਕੇ ਅਕਾਲ ਤਖਤ ਤੇ ਮਾਫੀ ਮੰਗੀ ਸੀ
ਜੀ।
ਵੀ ਸਾਡੇ ਕੋਲ ਗਲਤੀ ਹੋਈ ਹੈ।
ਜੀ।
ਸਰਕਾਰ ਤੇ ਧਰਤੀ ਤੋਂ ਦੋ ਫੁੱਟ ਉੱਤਰੀ ਫਿਰਦੀ ਤੇ ਤੁਸੀਂ ਉਹ ਨਵਾਂ ਪੰਗਾ ਲੈ ਲਿਆ, ਟੌਹੜੇ ਦਾ ਪੀਏ ਚੁੱਕ ਲਿਆ, ਤੁਹਾਨੂੰ ਮੋਰਚਾ ਲੱਗੂ। ਜੇ ਮੋਰਚਾ ਲੱਗੂ ਤੇ ਆਪਣੀ ਸਰਕਾਰ ਦੇ ਦਿਨ ਘਟਣਗੇ, ਇਹ ਪਤਾ ਪੜ ਲਿਓ ਤੁਸੀਂ।
ਜੀ।
ਮੁੱਖ ਮੰਤਰੀ ਖਾਨੇ 'ਚ ਗੱਲ ਪੈ ਗਈ, ਉਹਨੇ ਪੁੱਛਿਆ ਕਿਹਨੇ ਚੁੱਕਿਆ? ਕਹਿੰਦਾ ਅੰਮ੍ਰਿਤਸਰ ਦਲਮੇਖ ਸਿੰਘ ਸ਼੍ਰੋਮਣੀ ਕਮੇਟੀ ਤੁਹਾਡੇ ਫਲਾਣੇ ਬੰਦੇ ਚੁੱਕਿਆ।
ਜੀ।
ਉਹ ਫਿਰ ਐਸਐਸਪੀ ਨੂੰ ਫੋਨ ਕਰਕੇ ਦਲਮੇਖ ਸਿੰਘ ਨੂੰ ਤੇ ਕੁਲਵੰਤ ਸਿੰਘ ਦੀ ਸੈਕਟਰੀ ਹੁੰਦੇ ਛੁਡਾ ਲੈ ਕੇ ਆਏ। ਫਿਰ ਐਸਪੀ ਹਰਪਾਲ ਸਿੰਘ ਵੀ ਆਉਂਦੇ ਤੇ ਹਰਪਾਲ ਸਿੰਘ ਵੀ ਲਗਭਗ ਚੌਵੀ ਘੰਟੇ ਉੱਥੇ ਹੀ ਹੁੰਦੇ ਆ,
ਜੀ।
ਰਾਤ ਨੂੰ ਵੀ ਦਿਨੇ ਵੀ।
ਹੂੰ।
ਤੁਹਾਨੂੰ ਪਤਾ ਹੋਏਗਾ ਹਰਪਾਲ ਸਿੰਘ ਦੇ ਉੱਤੇ ਅਕਾਲੀ ਦਲ ਨੇ ਇਹ ਦੋਸ਼ ਲਾਇਆ ਸੀਗਾ ਵੀ ਇਹ ਨਰੈਣ ਸਿੰਘ ਚੌਰੇ ਦਾ ਲੜਿਆ ਰਲਿਆ ਤੇ ਇਹਦੇ ਇਹਦੇ ਇਸ਼ਾਰਿਆਂ ਤੇ ਅਟੈਕ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦੇ ਉੱਤੇ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਸੋ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਜਦੋਂ ਤੋਂ ਭਾਰਤ ਪਾਕ ਬਣਿਆ, ਸਿੱਖ ਕੌਮ ਤੇ ਕਈ ਹਨੇਰੀ ਝੱਖੜ ਆਏ, ਸ਼ਬਦਾਂ ਰਾਹੀਂ ਬੋਲਣਾ ਵੀ ਸੰਭਵ ਨਹੀਂ ਹੈ। ਸੋ ਸਿੱਖ ਕੌਮ ਮੰਨੀ ਪਰਮੰਨੀ ਕੌਮ ਸੀ, ਪਰ ਅੱਜ ਜੋ ਮੌਜੂਦਾ ਹਾਲਾਤ 'ਚ ਸਿੱਖਾਂ ਤੇ ਤਸ਼ੱਦਦ ਢਾਏ ਜਾ ਰਹੇ। ਪਹਿਲਾਂ ਗੱਲ ਕਰਾਂਗੇ ਦਰਬਾਰ ਸਾਹਿਬ ਦੀ ਪਰਿਕਰਮਾ ਚੋਂ ਤਰਨਤਾਰਨ ਦੀ ਪੁਲਿਸ ਦੋ ਨੌਜਵਾਨਾਂ ਨੂੰ ਘਸੀਟ ਕੇ ਲਿਜਾ ਰਹੀ ਸੀ। ਸੋ ਦੂਜੀ ਗੱਲ ਕਰਾਂਗੇ ਲੁਧਿਆਣਾ 'ਚ ਪੁਲਿਸ ਵੱਲੋਂ ਸਿੱਖ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਸੋ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ Jasvir Singh Patti ਸਾਹਿਬ। ਸੋ ਪੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਆਪ ਜੀ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਸੋ ਪੱਟੀ ਸਾਹਿਬ ਜੀ, ਪਹਿਲਾ ਸਵਾਲ ਇੱਥੋਂ ਸ਼ੁਰੂ ਕਰਦੇ ਹਾਂ ਵੀ ਤਰਨਤਾਰਨ ਦੀ ਪੁਲਿਸ ਦੇ ਵੱਲੋਂ ਦੋ ਮੁਲਾਜ਼ਮ ਗਏ ਅੰਮ੍ਰਿਤਸਰ ਦਰਬਾਰ ਸਾਹਿਬ, ਕਹਿੰਦੇ ਉੱਥੇ ਆਉਂਦੇ ਆ ਪਰਿਕਰਮਾ ਦੇ ਵਿੱਚ ਦੋ ਨੌਜਵਾਨਾਂ ਨੂੰ ਘਸੀਟ ਕੇ ਲੈ ਕੇ ਜਾ ਰਹੇ ਸੀਗੇ, ਤਾਂ ਐਸਜੀਪੀਸੀ ਦੀ ਟਾਸਕ ਫੋਰਸ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਬੰਧਕ ਬਣਾ ਲਿਆ, ਕਹਿੰਦੇ ਵੀ ਇੱਕ ਕਮਰੇ 'ਚ ਬੰਦ ਕਰ ਲਿਆ ਸੀਗਾ।
ਜੀ।
ਤੁਹਾਨੂੰ ਇਹ ਸਾਰਾ ਮਾਮਲਾ ਪੱਟੀ ਸਾਹਿਬ ਕਿਵੇਂ ਲੱਗਦਾ ਹੈ?
ਜਿਹੜੀ ਦਰਬਾਰ ਸਾਹਿਬ ਦੀਆਂ ਪਰਿਕਰਮਾ, ਜਿਹੜਾ ਪ੍ਰਬੰਧ ਆ ਨਾ ਦਰਬਾਰ ਸਾਹਿਬ ਦਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ,
ਜੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਜੇ ਕਿਸੇ ਬੰਦੇ ਦੀ ਲੋੜੀਂਦਾ ਵਾ, ਕੋਈ ਗਲਤ ਕੰਮ ਕਰਕੇ ਆਇਆ, ਤੇ ਉਹਨਾਂ ਦਾ ਫਰਜ਼ ਬਣਦਾ ਸੀ ਉਹ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਵੀ ਵੇਖੋ ਤੁਹਾਡੇ ਇੱਥੇ ਦਾ ਬੰਦਾ ਆਇਆ ਆ, ਇਹ ਕ੍ਰਿਮੀਨਲ ਹੈ ਤੇ ਇਹਨਾਂ ਨੂੰ ਸਾਨੂੰ ਲੋੜੀਂਦੇ ਆ, ਸਾਨੂੰ ਦਿੱਤੇ ਜਾਣ, ਫਿਰ ਤੇ ਗੱਲ ਬਣਦੀ ਬਣ।
ਹਾਂਜੀ, ਜੀ ਜੀ।
ਲੇਕਿਨ ਉਹਨਾਂ ਨੇ ਉਹ ਹੈਗੀ ਸੀ ਦੂਸਰੀ ਡਿਵੀਜ਼ਨ ਦੀ ਪੁਲਿਸ ਸੀ, ਉਹਨਾਂ ਨੇ ਸੋਚਿਆ ਵੀ ਅਸੀਂ ਪੁਲਿਸ ਨੇ ਸਾਨੂੰ ਕਿਹੜਾ ਕਿਸੇ ਰੋਕਣਾ ਇੱਥੇ।
ਹਾਂਜੀ।
ਇਹ ਗੱਲ ਨਹੀਂ ਹੈਗੀ, ਗੱਲ ਤੇ ਸਿਰਫ ਇਹ ਹੈਗੀ ਹੈ ਵੀ ਪ੍ਰਬੰਧ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਾ।
ਜੀ।
ਤੇ ਮੈਂ ਇਹ ਵੀ ਸਪਸ਼ਟ ਕਰ ਦਿਆਂ ਵੀ ਜਿਹੜੀ ਹਰਿਮੰਦਰ ਸਾਹਿਬ ਆ, ਹਰਿਮੰਦਰ ਸਾਹਿਬ ਦੇ ਵਿੱਚ ਬਕਾਇਦਾ ਤੌਰ ਤੇ ਸਿਵਲ ਕੱਪੜਿਆਂ ਦੇ ਵਿੱਚ ਤੀਹ ਚਾਲੀ ਮੁਲਾਜ਼ਮ ਚੌਵੀ ਘੰਟੇ ਉੱਥੇ ਤਾਇਨਾਤ ਰਹਿੰਦੇ ਤੇ ਇੱਕ ਇੱਕ ਬੰਦੇ ਤੇ ਨਿਗਰਾਨੀ ਰੱਖੀ ਜਾਂਦੀ ਆ ਕਿ ਕੌਣ ਆ ਰਿਹਾ ਤੇ ਕੌਣ ਜਾ ਰਿਹਾ ਤੇ ਐਸਜੀਪੀਸੀ ਦਾ ਪ੍ਰਬੰਧ ਕੀ ਹੈ।
ਜੀ।
ਹੁਣ ਇਹ ਤਰਨ ਤਾਰਨ ਦੀ ਪੁਲਿਸ ਸੀ, ਇਹਨਾਂ ਨੂੰ ਇੱਥੋਂ ਦੀ ਰਵਾਇਤ ਦਾ ਨਹੀਂ ਸੀ ਪਤਾ। ਉਹ ਪਿੱਛਾ ਕਰਦੇ ਉਹਨਾਂ ਨੌਜਵਾਨਾਂ ਦਾ ਆਏ ਤੇ ਉਹ ਦਰਬਾਰ ਸਾਹਿਬ ਕੰਪਲੈਕਸ ਵੜ ਗਏ। ਚੰਗੀ ਗੱਲ ਹੁੰਦੀ ਵੀ ਜੇ ਉਹਨਾਂ ਦਾ ਪਿੱਛਾ ਕਰਨ ਦੇ ਨਾਲ ਉਹ ਜਾ ਕੇ ਪ੍ਰਬੰਧਕਾਂ ਨਾਲ ਗੱਲ ਕਰਦੇ ਵੀ ਇਹ ਬੰਦੇ ਸਾਨੂੰ ਲੋੜੀਂਦੇ ਨੇ,
ਚਾਹੀਦੀ ਹੈ ਸਾਨੂੰ,
ਇਹ ਬਾਹਰ ਭੇਜੋ
ਜੀ।
ਫੇਰ ਤੇ ਕੋਈ ਗੱਲ ਬਣ ਜਾਂਦੀ। ਤੇ ਜਦੋਂ ਤੁਸੀਂ ਆਪਣੇ ਲੈਵਲ ਤੇ ਸ਼ੁਰੂ ਕਰ ਦਿੱਤੀ ਕਾਰਵਾਈ ਤੇ ਫਿਰ ਉਹ ਮੁਸ਼ਕਲ ਹੋ ਜਾਂਦੀ ਹੈ ਜੀ।
ਜੀ।
ਇਹਨਾਂ ਨੇ, ਮੈਂ ਹੁਣ ਜੇ ਪਿਛੋਕੜ ਦੀ ਗੱਲ ਕਰਾਂ, ਜਿਹੜੀ ਦਰਬਾਰ ਸਾਹਿਬ ਕੰਪਲੈਕਸ ਜਿਹੜੀ ਪੁਲਿਸ ਆਈ ਉਹ ਪਹਿਲੀ ਵਾਰੀ ਨਹੀਂ ਆਈ
ਜੀ।
ਜਦੋਂ ਵੀ ਕੋਈ ਮੋਰਚੇ ਲੱਗਦੇ ਨੇ ਉੱਥੋਂ ਅੰਦਰੋਂ ਵੀ ਬੰਦੇ ਚੁੱਕੇ ਜਾਂਦੇ ਨੇ, ਅੰਦਰ ਵੀ ਲੜਾਈ ਹੁੰਦੀ ਹੈ, ਅੰਦਰ ਵੀ ਸਭ ਕੁਝ ਹੁੰਦਾ ਵਾ।
ਜੀ।
ਪਹਿਲੀ ਵਾਰੀ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜੀ ਸੀ ਇਹ ਪੁਲਿਸ ਐਂਟਰ ਕੀਤੀ ਸੀ
ਜੀ।
ਜਦੋਂ ਭੀਮ ਸੈਨ ਸੱਚਰ ਇੱਥੇ ਮੁੱਖ ਮੰਤਰੀ ਸੀਗਾ, ਉਹਦੀ ਪੁਲਿਸ ਨੇ ਐਂਟਰ ਕੀਤਾ ਸੀ। ਐਂਟਰ ਕਰਨ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਨੇ ਲੋਕ ਜਿਹੜੇ ਹੈਗੇ ਸੀ ਗੋਲੀ ਚਲਾਈ ਸੀ, ਕੁਝ ਬੰਦੇ ਫੱਟੜ ਵੀ ਹੋਏ ਸੀਗੇ
ਜੀ।
ਲੇਕਿਨ ਉਸ ਤੋਂ ਬਾਅਦ ਭੀਮ ਸੈਨ ਸੱਚਰ ਨੇ ਹਿੰਦੂ ਹੋਣ ਦੇ ਬਾਵਜੂਦ ਵੀ ਆ ਕੇ ਅਕਾਲ ਤਖਤ ਤੇ ਮਾਫੀ ਮੰਗੀ ਸੀ
ਜੀ।
ਵੀ ਸਾਡੇ ਕੋਲ ਗਲਤੀ ਹੋਈ ਹੈ। ਤੇ ਉਸ ਤੋਂ ਬਾਅਦ ਜਦੋਂ ਹਾਲਾਤ ਖਰਾਬ ਸੀ ਉਦੋਂ ਅਕਸਰ ਹੀ ਜਿਹੜੇ ਸਿਵਲ ਯੂਨੀਫਾਰਮ 'ਚ ਪੁਲਿਸ ਵਾਲੇ ਅੰਦਰੋਂ ਬੰਦੇ ਚੁੱਕ ਕੇ ਲੈ ਜਾਂਦੇ ਸੀਗੇ, ਕੋਈ ਪੁੱਛਦਾ ਨਹੀਂ ਸੀ ਇੱਥੇ
ਜੀ।
ਇੱਕ ਵਾਰੀ ਦੀ ਗੱਲ ਆ, ਜਿਹੜੇ ਗੁਰਿੰਦਰ ਸਿੰਘ ਢਿੱਲੋਂ ਆ, ਜਿਹੜੇ ਏਡੀਜੀਪੀ ਜਿਹੜੇ ਰਿਟਾਇਰ ਹੋ ਗਏ ਨੇ ਹੁਣ ਪਟਿਆਲੇ ਦੇ ਰਹਿਣ ਵਾਲੇ, ਉਦੋਂ ਇੱਥੇ ਐਸਪੀ ਹੁੰਦੇ ਸੀ ਅੰਮ੍ਰਿਤਸਰ ਦੇ ਵਿੱਚ
ਜੀ, ਜੀ।
ਉਸ ਐਸਪੀ ਨੇ ਕੀ ਕੀਤਾ ਵੀ ਇੱਥੇ ਐਂਟਰ ਅੰਦਰ ਕੀਤੇ, ਅੰਦਰ ਬਾਹਰ ਸੌ ਡੇਢ ਸੌ ਮੁਲਾਜ਼ਮ ਲੈ ਕੇ ਆ ਗਏ ਤੇ ਉਹ ਸਾਰੇ ਸਿਵਲ ਯੂਨੀਫਾਰਮ ਦੇ ਵਿੱਚ ਸੀਗੇ
ਜੀ।
ਤੇ ਉਹਨਾਂ ਦਾ ਐਸਪੀ ਦਾ ਟਾਕਰਾ ਹੋ ਜਾਂਦਾ ਵਾ। ਦਲਮੇਖ ਸਿੰਘ ਪੀਏ ਹੁੰਦੇ ਸੀ, ਬਾਅਦ 'ਚ ਸਕੱਤਰ ਰਿਟਾਇਰ ਹੋਏ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਪੀਏ ਹੁੰਦੇ ਸੀ
ਜੀ।
ਉਹ ਉਹਨੂੰ ਕਹਿੰਦਾ ਐਸਪੀ ਸਾਹਿਬ ਮੈਨੂੰ ਇਹ ਗੱਲ ਦੱਸੋ ਤੁਸੀਂ ਵੀ ਇੱਥੇ ਪ੍ਰਬੰਧ ਜਿਹੜਾ ਹੈਗਾ ਵਾ ਉਹ ਸ਼੍ਰੋਮਣੀ ਕਮੇਟੀ ਦਾ ਕਿ ਪੰਜਾਬ ਸਰਕਾਰ ਦਾ ਕਿ ਪੁਲਿਸ ਦਾ? ਕਹਿੰਦਾ ਸ਼੍ਰੋਮਣੀ ਕਮੇਟੀ ਦਾ।
ਜੀ।
ਕਹਿੰਦਾ ਫਿਰ ਬਾ ਇੱਜ਼ਤ ਤੁਸੀਂ ਆਪਣੇ ਮੁਲਾਜ਼ਮ ਤੇ ਆਪ ਜਿਹੜੇ ਬਾਹਰ ਚੱਲੇ
ਜੀ।
ਜੇ ਤੁਹਾਨੂੰ ਕਿਸੇ ਬੰਦੇ ਤੇ ਕੋਈ ਸ਼ੱਕ ਹੈ ਉਹ ਸਾਨੂੰ ਦੱਸੋ, ਅਸੀਂ ਬੰਦਾ ਦਿਆਂਗੇ, ਕੋਈ ਗੱਲ ਨਹੀਂ ਲੇਕਿਨ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਸੀ।
ਜੀ।
ਉਹਨਾਂ ਉਲਟਾ ਜਿਹੜਾ ਸੀ ਬੇਅੰਤ ਸਿੰਘ ਦੀ ਸਰਕਾਰ ਸੀ, ਕੋਈ ਪੁੱਛਦਾ ਕੋਈ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ
ਜੀ।
ਉਹਨਾਂ ਨੇ ਫੜ ਕੇ ਦਲਮੇਖ ਸਿੰਘ ਨੂੰ ਕੋਤਵਾਲੀ ਥਾਣੇ ਬੰਦ ਕਰ ਦਿੱਤਾ।
ਹਾਂਜੀ।
ਹੁਣ ਇਹ ਸੀ ਵੀ ਪੁਲਿਸ ਨੂੰ ਕੌਣ ਆਖੇ, ਪੁਲਿਸ ਦਾ ਤਾਂ ਰਾਜ ਸੀ ਉਹਨਾਂ, ਤੁਹਾਨੂੰ ਪਤਾ ਹੀ ਹੈ।
ਜੀ। ਹੂੰ।
ਉਹ ਪੁਲਿਸ ਦੇ ਰਾਜ ਕਰਕੇ ਉਹਨਾਂ ਨੂੰ ਕਿਸੇ ਪੁੱਛਿਆ ਹੀ ਨਹੀਂ।
ਜੀ ਸਰ।
ਤੇ ਫਿਰ ਦਲਮੇਖ ਸਿੰਘ ਹੋਰੀ ਕੋਤਵਾਲੀ ਬੈਠੇ ਆ, ਹਵਾਲਾ ਦਿੱਤੇ ਆ, ਤੇ ਹੁਣ ਉਹਨਾਂ ਨੂੰ ਫਿਕਰ ਪੈ ਗਿਆ ਵੀ ਮੈਂ ਆਪਣਾ ਬਚਾਅ ਕਿਵੇਂ ਕਰਨਾ।
ਹਾਂਜੀ।
ਇੱਕ ਅਕਾਲੀ ਆਗੂ ਦਾ ਨਾਂ ਹੁੰਦਾ ਸੀ ਕਰਤਾਰ ਸਿੰਘ ਟੱਕਰ।
ਜੀ।
ਤੇ ਉਹਦਾ ਟੱਕਰ ਕਾਲਜ ਬਣਾਇਆ ਸੀ ਹਰਿਆਣੇ 'ਚ, ਉਹਨੇ ਸ਼੍ਰੋਮਣੀ ਕਲਚਰ ਟੱਕਰ ਉਹਦਾ ਨਾਂ ਰੱਖਿਆ ਹੁੰਦਾ ਸੀ ਉਹਨੇ। ਤੇ ਉਹਦੇ ਬਾਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਕਹਿੰਦੇ ਹੁੰਦੇ ਸੀ ਵੀ ਜਿੱਥੇ ਸਰਕਾਰ ਉੱਥੇ ਕਰਤਾਰ। ਕਹਿਣ ਤੋਂ ਭਾਵ ਸਰਕਾਰ ਜਿਹਦੀ ਮਰਜ਼ੀ ਹੋਵੇ ਤੇ ਕਰਤਾਰ ਦੀ ਉਹ ਸਰਕਾਰ ਚੱਲਦੀ ਹੁੰਦੀ ਸੀ, ਉਹ ਜਾ ਕੇ ਸਾਂਝ ਪਾ ਲੈਂਦਾ ਸੀ।
ਜੀ।
ਹੁਣ ਫਿਰ ਦਲਮੇਖ ਸਿੰਘ ਦੇ ਬੰਦਿਆਂ ਨੇ ਉਹਦੇ ਨਾਲ ਜਿਹੜੀ ਸੀ ਰਾਬਤਾ ਕਾਇਮ ਕੀਤਾ ਤੇ ਉਹਨੇ ਫਿਰ ਮੁੱਖ ਮੰਤਰੀ ਨੂੰ ਕਿਹਾ ਵੀ ਆਪਣੀ ਸਰਕਾਰ ਦੀ ਬਦਨਾਮੀ ਤਾਂ ਅੱਗੇ ਬਹੁਤ ਜ਼ਿਆਦੀ ਆ
ਜੀ।
ਸਰਕਾਰ ਤੇ ਧਰਤੀ ਤੋਂ ਦੋ ਫੁੱਟ ਉੱਤਰੀ ਫਿਰਦੀ ਤੇ ਤੁਸੀਂ ਹੁਣ ਨਵਾਂ ਪੰਗਾ ਲੈ ਲਿਆ, ਟੌਹੜੇ ਦਾ ਪੀਏ ਚੁੱਕ ਲਿਆ, ਤੁਹਾਨੂੰ ਮੋਰਚਾ ਲੱਗੂ। ਜੇ ਮੋਰਚਾ ਲੱਗੂ ਤੇ ਆਪਣੀ ਸਰਕਾਰ ਦੇ ਦਿਨ ਘਟਣਗੇ, ਇਹ ਪਤਾ ਪੜ੍ਹ ਲਿਓ ਤੁਸੀਂ।
ਜੀ।
ਮੁੱਖ ਮੰਤਰੀ ਖਾਨੇ 'ਚ ਗੱਲ ਪੈ ਗਈ, ਉਹਨੇ ਪੁੱਛਿਆ ਕਿਹਨੇ ਚੁੱਕਿਆ? ਕਹਿੰਦਾ ਅੰਮ੍ਰਿਤਸਰ ਦਲਮੇਖ ਸਿੰਘ ਸ਼੍ਰੋਮਣੀ ਕਮੇਟੀ ਤੁਹਾਡੇ ਫਲਾਣੇ ਬੰਦੇ ਚੁੱਕਿਆ।
ਜੀ।
ਉਹ ਫਿਰ ਐਸਐਸਪੀ ਨੂੰ ਫੋਨ ਕਰਕੇ ਦਲਮੇਖ ਸਿੰਘ ਨੂੰ ਤੇ ਕੁਲਵੰਤ ਸਿੰਘ ਜਾਂ ਸੈਕਟਰੀ ਹੁੰਦੇ ਛੁਡਾ ਲੈ ਕੇ ਆਏ। ਲੇਕਿਨ ਅਸੀਂ ਉਹਦੀ ਐਸਪੀ ਦੀ ਝਾੜ ਚੰਬ ਕੀਤੀ ਵੀ ਤੁਸੀਂ ਇਹੋ ਜਿਹੀਆਂ ਜ਼ਿਆਦਤੀਆਂ ਨਾ ਕਰੋ।
ਜੀ।
ਇਸ ਕਰਕੇ ਪੁਲਿਸ ਜਿਹੜੀ ਹੈ ਐਂਟਰ ਪਹਿਲੀ ਵਾਰੀ ਨਹੀਂ ਕੀਤੀ, ਸਿਰਫ ਇਹ ਦੂਸਰੇ ਜ਼ਿਲ੍ਹੇ ਦੀ ਪੁਲਿਸ ਸੀ, ਅੰਮ੍ਰਿਤਸਰ ਦੀ ਹੁੰਦੀ ਤੇ ਉਹ ਆਪਣੇ ਤਰੀਕੇ ਨਾਲ ਕੰਮ ਕਰਦੀ।
ਜੀ।
ਉਹ ਟਾਸਕ ਫੋਰਸ ਦੇ ਅਧਿਕਾਰੀਆਂ ਨੂੰ ਜਿਹੜਾ ਸੀ ਉਹ ਕੌਨਫਰੈਂਸ ਲੈ ਕੇ ਕਰਦੀ।
ਜੀ।
ਉਹ ਫਿਰ ਜਦੋਂ ਤਿੰਨ ਬੰਦੇ ਸੀ, ਤਿੰਨਾਂ ਦੇ ਵਿੱਚੋਂ ਇੱਕ ਤੇ ਭੱਜ ਗਿਆ ਤੇ ਦੋ ਫੜ ਕੇ ਉਹਨਾਂ ਫਿਰ ਜਿਹੜੇ ਟਾਸਕ ਫੋਰਸ ਸੀ ਉਹਨਾਂ ਕਮਰੇ 'ਚ ਬੰਦ ਕਰ ਦਿੱਤੇ।
ਜੀ।
ਫਿਰ ਐਸਪੀ ਹਰਪਾਲ ਸਿੰਘ ਹੋਰੀ ਆਉਂਦੇ ਤੇ ਹਰਪਾਲ ਸਿੰਘ ਹੋਰੀ ਲਗਭਗ ਚੌਵੀ ਘੰਟੇ ਉੱਥੇ ਹੀ ਹੁੰਦੇ ਆ,
ਜੀ।
ਰਾਤ ਨੂੰ ਵੀ ਤੇ ਦਿਨੇ ਵੀ।
ਹੂੰ।
ਤੁਹਾਨੂੰ ਪਤਾ ਹੋਏਗਾ ਹਰਪਾਲ ਸਿੰਘ ਦੇ ਉੱਤੇ ਅਕਾਲੀ ਦਲ ਨੇ ਇਹ ਦੋਸ਼ ਲਾਇਆ ਸੀਗਾ ਵੀ ਇਹ ਨਰੈਣ ਸਿੰਘ ਚੌਰੇ ਦਾ ਲੜਿਆ ਰਲਿਆ ਤੇ ਇਹਦੇ ਇਹਦੇ ਇਸ਼ਾਰਿਆਂ ਤੇ ਅਟੈਕ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦੇ ਉੱਤੇ।
ਜੀ ਸਰ।
ਉਸ ਤੋਂ ਬਾਅਦ ਜਦੋਂ ਅਕਾਲੀ ਕੋਈ ਲੀਡਰ ਮੱਥਾ ਟੇਕਣ ਆਉਂਦਾ ਸੀ ਤੇ ਹਰਪਾਲ ਸਿੰਘ ਨੂੰ ਲਾਂਭੇ ਕਰ ਦਿੱਤਾ ਜਾਂਦਾ ਸੀ।
ਜੀ।
ਹੁਣ ਇਹ ਜਿਹੜੀ ਘਟਨਾ ਪਹਿਲੀ ਨਹੀਂ ਵਾਪਰੀ, ਪਹਿਲਾਂ ਵੀ ਅੰਦਰ ਜਾਂਦੇ ਰਹੇ ਨੇ ਪੁਲਿਸ ਵਾਲੇ ਸਿਵਲ ਯੂਨੀਫਾਰਮ ਵਿੱਚ, ਲੇਕਿਨ ਉਹ ਆਪਣੇ ਤਰੀਕੇ ਨਾਲ ਜਾਂਦੇ ਸੀ। ਇਹ ਦੂਸਰੇ ਜ਼ਿਲ੍ਹੇ ਦੇ ਪੁਲਿਸ ਆਏ ਤੇ ਉਹਨਾਂ ਸਿੱਧਾ ਜੋ ਅਟੈਕ ਕੀਤਾ ਤੇ ਫਿਰ ਐਸਜੀਪੀਸੀ ਦਾ ਪ੍ਰਬੰਧ ਆ, ਐਸਜੀਪੀਸੀ ਨੂੰ ਦੱਸੋ ਤੁਸੀਂ ਆਹ ਗੱਲ ਹੈਗੀ ਗਲਤ ਹੋ ਰਿਹਾ ਜੀ, ਇੱਥੇ ਫਿਰ ਤੇ ਗੱਲ ਬਣ ਜਾਂਦੀ।
ਜੀ।
ਜੇ ਸਿੱਧੀ ਕਾਰਵਾਈ ਕਰੂਗੀ ਤੇ ਫਿਰ ਉਹਨਾਂ ਦਾ ਅਧਿਕਾਰ ਆ ਉਹਨਾਂ ਨੂੰ ਰੋਕਣ ਦਾ।
ਜੀ।
ਜੀ।
ਪੱਟੀ ਸਾਹਿਬ ਜੀ, ਅਗਲਾ ਸਵਾਲ ਹੈਗਾ ਕਿ ਲੁਧਿਆਣਾ ਦੀ ਜਿਹੜੀ ਖਬਰ ਹੈਗੀ ਕੱਲ ਪਰਸੋਂ ਦੀ, ਕਹਿੰਦੇ ਵੀ ਟੈਕਸੀ ਡਰਾਈਵਰ ਜਿਹੜਾ ਰਣਜੋਧ ਸਿੰਘ ਸੀਗਾ, ਕਹਿੰਦੇ ਵੀ ਥੋੜੀ ਜਿਹੀ ਗੱਡੀ ਲੱਗੀ ਸੀਗੀ, ਉਹਦੀ ਗੱਲ ਬਹੁਤ ਵੱਧ ਗਈ ਤੇ ਕਹਿੰਦੇ ਉਹਦੀ ਗੱਡੀ ਦੇ ਵਿੱਚ ਭਿੰਡਰਾਂ ਵਾਲੇ ਬਾਬਿਆਂ ਦੀ ਫੋਟੋ ਲੱਗੀ ਸੀਗੀ। ਕਹਿੰਦੇ ਵੀ ਜਦੋਂ ਪੁਲਿਸ ਆਈ ਤੇ ਪੁਲਿਸ ਵਾਲੇ ਕਹਿੰਦੇ ਵੀ ਇਹ ਭਿੰਡਰਾਂ ਵਾਲੇ ਦੀ ਫੋਟੋ ਲਾਈ, ਇਹਦੀ ਭਿੰਡਰਾਂ ਵਾਲੇ ਕੱਢ ਦੇ ਇਹਦੇ ਅੰਦਰੋਂ ਚੰਗੀ ਤਰ੍ਹਾਂ। ਪੁਲਿਸ ਚੌਂਕੀ ਲੈ ਕੇ ਜਾ ਕੇ ਉਹਦੀ ਚੰਗੀ ਕਹਿੰਦੇ ਬੇਹੱਦ ਕੁੱਟਮਾਰ ਕੀਤੀ, ਕਹਿੰਦੇ ਵੀ ਉਹਦੇ ਪ੍ਰਾਈਵੇਟ ਅੰਗਾਂ ਦੀ ਵੀ ਛੇੜਛਾੜ ਕੀਤੀ ਗਈ ਹੈ। ਉਸ ਨੌਜਵਾਨ ਤੋਂ ਨਾ ਤਾਂ ਤੁਰਿਆ ਜਾਂਦਾ ਸੀ ਤੇ ਨਾ ਬੋਲਿਆ ਜਾ ਰਿਹਾ ਸੀ। ਪੱਟੀ ਸਾਹਿਬ, ਇਹ ਸਾਰਾ ਮਾਮਲਾ ਕਿਵੇਂ ਲੱਗਦਾ ਤੁਹਾਨੂੰ ਪੁਲਿਸ ਵਾਲਾ?
ਵੇਖੋ, ਪੁਲਿਸ ਨੇ ਜਿਹੜੀ ਕੁੱਟਮਾਰ ਕੀਤੀ ਆ ਬਿਲਕੁਲ ਨਜਾਇਜ਼ ਕੀਤੀ ਆ। ਪੁਲਿਸ ਨੂੰ ਕਿਸੇ ਨੂੰ ਕੁੱਟਣ ਮਾਰਨ ਦਾ ਕੋਈ ਅਧਿਕਾਰ ਨਹੀਂ।
ਜੀ।
ਆਦਰਸ਼ ਕੁਮਾਰ ਇੱਕ ਜੱਜ ਹੁੰਦੇ ਸੀ।
ਜੀ ਸਰ।
ਆਦਰਸ਼ ਕੁਮਾਰ ਨੇ ਤੇ ਇੱਥੋਂ ਤੱਕ ਪੁਲਿਸ ਨੂੰ ਕਿਹਾ ਹੁੰਦਾ ਸੀਗਾ ਵੀ ਮੈਨੂੰ ਥਾਣੇ ਦੇ ਵਿੱਚ ਤੁਹਾਡਾ ਛਿੱਤਰ ਵੀ ਵਿਖਾਈਦਾ ਸੀ ਤਾਂ ਬਾਕੀ ਦੀ ਗੱਲ ਬੜੀ ਦੂਰ ਦੀ ਗੱਲ ਆ।
ਹੂੰ।
ਤੁਹਾਡਾ ਕੰਮ ਇਹ ਆ, ਬੰਦਾ ਫੜਿਆ, ਜਿਹੜਾ ਉਹਨੇ ਗੁਨਾਹ ਕੀਤਾ ਵਾ ਉਹਦੀ ਤਫਤੀਸ਼ ਕਰਕੇ ਤੇ ਉਹਦਾ ਕੇਸ ਉਹਦੇ ਖਿਲਾਫ ਕਰਕੇ ਅਦਾਲਤ ਨੂੰ ਦਿਓ, ਅਦਾਲਤ ਆਪੇ ਫੈਸਲਾ ਕਰੇਗੀ ਵੀ ਇਹਦਾ ਸਜ਼ਾ ਦੇਣੀ ਹੈ, ਕੀ ਕਰਨਾ ਕੀ ਨਹੀਂ ਕਰਨਾ।
ਜੀ।
ਤੁਸੀਂ ਕੋਈ ਜਿਹੜੀ ਆ ਉਹ ਜੁਡੀਸ਼ਰੀ ਏਜੰਸੀ ਨਹੀਂ ਹੈਗੇ। ਲੇਕਿਨ ਪੁਲਿਸ ਨੇ ਹਮੇਸ਼ਾ ਹੀ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਆ। ਇਹ ਤੇ ਕੰਧ ਤੇ ਲਿਖਿਆ ਸੱਚ ਤੇ ਕੋਈ ਦੋ ਰਾਵਾਂ ਹੈ ਹੀ ਨਹੀਂ ਹੈ।
ਜੀ।
ਹੁਣ ਉਹ ਨੌਜਵਾਨ ਦਾ ਕਸੂਰ ਦੇਖਦੇ ਗੱਡੀ ਮਾੜੀ ਮੋਟੀ ਲੱਗ ਵੀ ਗਈ ਸੀ ਨਾ, ਤੇ ਪੁਲਿਸ ਦਾ ਫਰਜ਼ ਬਣਦਾ ਸੀ ਦੋਵਾਂ ਸੈਟਲਮੈਂਟ ਕਰਾਉਣ ਦੇ, ਨਹੀਂ ਹੁੰਦਾ ਤੇ ਪਰਚਾ ਦੇ ਦਿੰਦੇ। ਲੇਕਿਨ ਉਹ ਕਹਿੰਦੇ ਸੀ ਵੱਡੇ ਘਰ ਦਾ ਬੰਦਾ ਸੀਗਾ।
ਜੀ।
ਕੋਈ ਪੱਤਰਕਾਰ ਦੱਸ ਰਿਹਾ, ਕੋਈ ਕੁਝ ਦੱਸ ਰਿਹਾ। ਪੱਤਰਕਾਰ ਵੀ ਕਿਹੜੇ ਭਲੇ ਹੁੰਦੇ, ਤੈਨੂੰ ਪਤਾ ਆਪਣੀ ਸੱਤਾ ਦਾ, ਆਪਣੀ ਤਾਕਤ ਦਾ ਦੁਰਵਰਤੋਂ ਕਰਦੇ ਹੀ ਕਰਦੇ ਆ।
ਜੀ।
ਇਹਦੇ ਤੇ ਚਾਹੀਦਾ ਪੁਲਿਸ ਨੂੰ ਆਪਣੀ ਜਿਹੜੀ ਪੂਰੀ ਲਿਆਕਤ ਤੋਂ ਕੰਮ ਲੈਣਾ ਚਾਹੀਦਾ ਸੀ ਤੇ ਉਹਦੇ ਤੇ ਖਿਆਲ ਰੱਖਣਾ ਚਾਹੀਦਾ ਸੀ ਕਿ ਹੋ ਕੀ ਰਿਹਾ, ਨਾ ਜ਼ਿਆਦਤੀ ਕੋਈ ਨਾ ਹੋਵੇ।
ਜੀ।
ਤੇ ਜਿਹੜੀ ਫੋਟੋ ਲੱਗੀ ਸੀ, ਹੁਣ ਫੋਟੋ ਦਾ ਬਹਾਨਾ ਕਿ ਸੱਚਾਈ ਹੈ ਕਿ ਲੋਕ ਤੇ ਆਮ ਫੋਟੋ ਲਾਈ ਫਿਰਦੇ ਆ ਭਿੰਡਰਾਂ ਵਾਲਿਆਂ ਦੀਆਂ, ਆਮ ਹੀ ਫੋਟੋ ਲਾਈ ਫਿਰਦੇ ਨੇ ਉਹਦੀਆਂ।
ਪੱਟੀ ਸਾਹਿਬ, ਸਵਾਲ ਇਹ ਹੈ, ਪੱਟੀ ਸਾਹਿਬ ਤੁਹਾਡੀ ਗੱਲ ਦੇ ਵਿੱਚੋਂ ਸਵਾਲ ਕਰ ਰਿਹਾ ਵੀ ਪੁਲਿਸ ਦਾ ਇਹ ਪਹਿਲਾ ਕੇਸ ਤਾਂ ਹੈ ਨਹੀਂ ਹੈਗਾ, ਆਏ ਦਿਨ ਹੀ ਪੁਲਿਸ ਧੱਕਾ ਕਰਦੀ ਆਮ ਲੋਕਾਂ ਨਾਲ।
ਉਹਦੇ ਤੇ ਮੈਂ ਮੈਂ ਤਾਂ ਪਹਿਲਾਂ ਕਹਿ ਦਿੱਤਾ ਵੀ ਆਦਰਸ਼ ਕੁਮਾਰ ਵਰਗੇ ਜੱਜ ਨੇ ਤੇ ਪੁਲਿਸ ਨੂੰ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਤੁਹਾਡੇ ਥਾਣੇ ਦੇ ਛਿੱਤਰ ਵੀ ਨਹੀਂ ਹੋਣਾ ਚਾਹੀਦਾ, ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਇਹ ਕੰਮ ਸਾਡਾ ਵਾ।
ਜੀ ਜੀ। ਜੀ।
ਲੇਕਿਨ ਪੁਲਿਸ ਜਿਹੜੀ ਆ ਉਹ ਨਹੀਂ ਕਰਦੀ। ਮੈਂ ਹੁਣ ਤੁਹਾਨੂੰ ਇੱਥੇ ਸਾਡਾ ਇੱਕ ਛਿਆਟੇ ਡੀਐਸਪੀ ਆ ਸ਼ਿਵਦਰਸ਼ਨ ਸਿੰਘ
ਜੀ।
ਇੱਕ ਥਾਣੇਦਾਰ ਨੇ ਗੱਡੀ ਖੜੀ ਤੇ ਮੁੰਡੇ ਵਿਚਾਰੇ ਕਿਤੇ ਬੈਠੇ ਸੀਗੇ ਆਪਣੀ ਸੱਥ ਦੇ ਵਿੱਚ, ਬਹਿ ਗਏ ਚੌਂਕ ਦੇ ਵਿੱਚ, ਉਹ ਸਾਰੇ ਚੁੱਕੇ ਤੇ ਗੱਡੀ 'ਚ ਪਾ ਕੇ ਥਾਣੇ ਲਾਇਆ।
ਜੀ। ਹੂੰ।
ਮੈਨੂੰ ਕਿਸੇ ਦਾ ਫੋਨ ਆਇਆ ਜੀ, ਪਤਾ ਕਰਿਓ ਬੰਦੇ ਕਿਹੜੇ ਕੇਸ ਫੜੇ, ਤੇ ਮੈਨੂੰ ਡੀਐਸਪੀ ਕਹਿੰਦਾ ਮੈਂ ਆਪ ਫੜ ਕੇ ਲਿਆ, ਇਹ ਨਸ਼ੇ ਵਾਲੇ ਨੇ। ਨਸ਼ਿਆਂ ਦੀ ਆੜ ਹੇਠ ਹੁਣ ਇਸ ਵੇਲੇ ਜਿਹੜਾ ਧੰਦਾ ਚੱਲ ਰਿਹਾ ਨਾ ਲੁੱਟ ਮਾਰ ਦਾ,
ਹੂੰ
ਉਹ ਬਹੁਤ ਮਾੜਾ।
ਜੀ।
ਇੱਥੇ ਕਮਲਜੀਤ ਕੌਰ ਇੰਸਪੈਕਟਰ, ਉਹ ਇੱਕ ਲੇਡੀ ਨੂੰ ਚੁੱਕ ਲਿਆਈ
ਜੀ।
ਲੇਡੀ ਨੂੰ ਚੁੱਕ ਕੇ ਉਹਨੂੰ ਪੁੱਠੀ ਵੀ ਟੰਗਿਆ ਗਿਆ, ਉਹਦੀ ਕੁੱਟਮਾਰ ਵੀ ਕੀਤੀ ਗਈ, ਉਹ ਤੋਂ ਤੁਰਿਆ ਨਹੀਂ ਜਾਂਦਾ, ਹਿੱਲਿਆ ਨਹੀਂ ਜਾਂਦਾ ਉਹਦੇ ਕੋਲੋਂ।
ਜੀ।
ਤੇ ਮੈਨੂੰ ਕਿਸੇ ਨੇ ਕਿਹਾ ਤੇ ਮੈਂ ਕਿਹਾ ਪੁੱਛਦੇ ਨੇ ਕੀ ਹੈ, ਤੇ ਮੈਂ ਡੀਸੀਪੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਆਹ ਕਹਾਣੀ ਹੈ, ਤੇ ਪਤਾ ਕਰੋ ਕੀ ਕਹਾਣੀ ਹੈ।
ਜੀ।
ਡੀਸੀਪੀ ਦਾ ਮੈਨੂੰ ਦਸਾਂ ਮਿੰਟਾਂ ਫੋਨ ਆ ਗਿਆ ਜੀ ਇਹ ਤੇ ਨਸ਼ਿਆਂ ਦਾ ਮਾਮਲਾ ਬੜਾ ਵੱਡਾ। ਮੈਂ ਕਿਹਾ ਚਲੋ ਠੀਕ ਹੈ ਨਸ਼ਿਆਂ ਦਾ ਮਾਮਲਾ। ਮੁੜ ਕੇ ਉਹਦੇ ਕੋਲ ਵੀਹ ਹਜ਼ਾਰ ਰੁਪਏ ਲੈ ਕੇ ਛੱਡ ਦਿੱਤਾ।
ਜੀ।
ਉਹ ਨਸ਼ੇ ਕਿੱਥੇ ਚਲੇ ਗਏ ਸੀਗੇ?
ਜੀ।
ਪੁਲਿਸ ਦਾ ਜਿਹੜਾ ਗੋਰਖ ਧੰਦਾ ਇੱਥੇ ਚੱਲ ਰਿਹਾ ਨਾ ਨਸ਼ਿਆਂ ਦੀ ਆੜ ਤੇ ਗੈਂਗਸਟਰ ਦੀ ਆੜ ਹੇਠ, ਇਹਨਾਂ ਨੇ ਉਹੀ ਹਾਲਾਤ ਫੜ ਲਏ ਨੇ ਜਿਹੜੇ ਸਾਡੇ ਅੱਸੀ ਤੇ ਨੱਬੇ ਦੇ ਦਹਾਕੇ ਦੇ ਵਿੱਚ ਸੀਗੇ।
ਜੀ।
ਇਹਨਾਂ ਤੇ ਨਕੇਲ ਕੱਸੀ ਜਾਣੀ ਬਹੁਤ ਜ਼ਰੂਰੀ ਹੈ। ਜੇ ਸਰਕਾਰ ਨੇ ਨਕੇਲ ਨਾ ਕੱਸੀ ਨਾ, ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪੈਣਾ
ਜੀ।
ਇਹਨਾਂ ਨੇ ਗੈਂਗਸਟਰਾਂ ਦੀ ਆੜ ਹੇਠ ਜਿਹੜੇ ਆ ਚਾਰ ਹਜ਼ਾਰ ਅੱਠ ਸੌ ਛਪੰਜਾ ਬੰਦੇ ਫੜੇ ਨੇ।
ਜੀ।
ਆਪ ਮੰਨੇ, ਡੀਜੀਪੀ ਮੰਨਿਆ ਤੇ ਮੁੱਖ ਮੰਤਰੀ ਮੰਨਿਆ। ਕੀ ਸਾਰੇ ਗੈਂਗਸਟਰ ਨੇ?
ਜੀ। ਜੀ।
ਜੇ ਤੇ ਸਾਰੇ ਗੈਂਗਸਟਰ ਫਿਰ ਤਾਂ ਅਸੀਂ ਉਹਦੀ ਕੋਈ ਗੱਲ ਨਹੀਂ ਕਰਦੇ। ਜੇ ਗੈਂਗਸਟਰ ਦਾ ਖਾਤਾ ਪੂਰਾ ਕਰਨ ਵਾਸਤੇ ਕੰਮ ਕੀਤਾ ਤੇ ਫਿਰ ਮਾੜੀ ਗੱਲ ਆ। ਤੇ ਮੈਨੂੰ ਇੱਕ ਪੁਲਿਸ ਪੁਲਿਸ ਵਾਲੇ ਨੇ ਦੱਸਿਆ, ਕਈ ਬੰਦੇ ਚੰਗੇ ਵੀ ਹੈਗੇ, ਬਹੁਤ ਸਾਰੇ ਬੰਦੇ ਚੰਗੇ ਹੈਗੇ ਪੁਲਿਸ ਦੇ ਵਿੱਚ ਜਿਹੜੇ ਆਪਣੀ ਇਮਾਨਦਾਰੀ ਦੀ ਡਿਊਟੀ ਕਰਦੇ ਨੇ।
ਹਾਂਜੀ ਸਰ।
ਉਹ ਕਹਿੰਦਾ ਵੀ ਹਰ ਥਾਣੇ ਨੂੰ ਇਹ ਹੁਕਮ ਆ ਵੀ ਡੇਲੀ ਤੁਸੀਂ ਇੱਕ ਜਿਹੜਾ ਐਨ ਡੀ ਪੀ ਐਸ ਦਾ ਪਰਚਾ ਦੇਣਾ ਹੀ ਦੇਣਾ। ਜੇ ਕੋਈ ਬੰਦਾ ਝਗੜੇ ਚ ਆ ਗਿਆ ਉੱਤੇ ਵੀ ਨਸ਼ਾ ਪਾ ਦਿਓ ਜੀ, ਕੋਈ ਗੱਲ ਨਹੀਂ। ਕਰਦੇ ਕੀ ਨੇ, ਬੰਦਾ ਚੁੱਕਿਆ, ਬੰਦੇ ਨੂੰ ਚੁੱਕ ਕੇ ਕਾਂ ਥਾਂ ਤੇ ਲੈ ਗਏ, ਉੱਥੇ ਕਿਹਾ ਜੀ ਨਾਕਾ ਲਾਇਆ ਸੀ, ਤਲਾਸ਼ੀ ਲਈ ਦੀ ਜੇਬ ਤੋਂ ਕੈਪਸੂਲ ਨਿਕਲੇ ਜੀ, ਆਹ ਚਿੱਟਾ ਨਿਕਲਿਆ ਜੀ।
ਜੀ।
ਉਹ ਚਿੱਟਾ ਤੇ ਜੇ ਕਹਿਣ ਦੇ ਉੱਤੇ ਜਿਹੜਾ ਸਭ ਕੁਝ ਕਰਨ ਦੇ ਉੱਤੇ ਜਿਹੜਾ ਵਾ ਉਹਨਾਂ ਦੀ ਫਿਰ ਪਾ ਕੇ ਤੇ ਜੇਲ੍ਹ ਭੇਜ ਦਿੰਦਾ। ਹੁਣ ਇੱਥੋਂ ਤੱਕ ਵੇਖੋ ਵੀ ਤੁਹਾਡੀ ਜਿਹੜੀ ਹੈਗੀ ਆ, ਜਿਹੜੇ ਲੋਕ ਪਹਿਲਾਂ ਕਿਸੇ ਕੋਈ ਨਸ਼ੇ 'ਚ ਮਾੜੇ ਮੋਟੇ ਕੋਈ ਸੌ ਗ੍ਰਾਮ ਪੰਜ ਗ੍ਰਾਮ ਜਾਂ ਕੋਈ ਕੈਪਸੂਲ ਫੜੇ ਗਏ ਸੀ, ਬਰੀ ਹੋ ਕੇ ਆ ਗਏ ਨੇ, ਉਹਨਾਂ ਤੇ ਵੀ ਕੇਸ ਪਾਏ ਜਾ ਰਹੇ ਨੇ।
ਜੀ।
ਤੇ ਉਹ ਦੁਖੀ ਨੇ ਵੀ ਹਰ ਥਾਣਾ ਕਿੱਥੋਂ ਰੋਜ਼ ਦਾ ਕੇਸ ਦੇਵੇ।
ਜੀ। ਜੀ।
ਇੰਨੀ ਹਾਲਤ ਮਾੜੀ ਹੋ ਗਈ ਹੈ ਤੇ ਇਹ ਸਰਕਾਰ ਨੂੰ ਸ਼ਰਮ ਹੋਣੀ ਚਾਹੀਦੀ ਹੈ।
ਜੀ ਸਰ।
ਇਹ ਗੋਰਖ ਧੰਦਾ ਬੰਦ ਕਰੇ ਲੁੱਟ ਮਾਰ ਦਾ। ਜੇ ਕਿਸੇ ਦੇ ਪੈਸੇ ਦੇ ਦਿੱਤੇ ਉਹਨਾਂ ਦੇ ਮੂੰਹ ਮੰਗੇ ਤੇ ਫਿਰ ਤੇ ਲੈ ਜਾਓ ਬੰਦਾ, ਜੇ ਨਹੀਂ ਦਿੱਤੇ ਤੇ ਫਿਰ ਟੰਗ ਦਿਓ ਬੰਦਾ।
ਜੀ।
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 ਸੋ ਪੱਟੀ ਸਾਹਿਬ, ਅਗਲਾ ਸਵਾਲ ਹੈਗਾ ਵੀ ਰਵਨੀਤ ਬਿੱਟੂ ਕੇਂਦਰੀ ਮੰਤਰੀ ਦਾ ਇੱਕ ਵੀਡੀਓ ਦੇ ਵਿੱਚ ਬਿਆਨ ਸੀ, ਕਹਿੰਦੇ ਵੀ ਇਹ ਜਿਹੜੇ ਗੈਂਗਸਟਰ ਪੰਜਾਬ 'ਚ ਹੈਗੇ ਨੇ, ਕਹਿੰਦੇ ਵੀ ਛੋਟੇ ਛੋਟੇ ਕੱਦ ਦੇ ਗੈਂਗਸਟਰ ਹੈਗੇ ਨੇ, ਕਹਿੰਦੇ ਵੀ ਜਿਵੇਂ ਮੇਰੇ ਦਾਦਾ ਜੀ ਨੇ ਰਾਜ ਕੀਤਾ ਨਾ ਪੰਜਾਬ 'ਚ, ਕਹਿੰਦਾ ਵੀ ਪਿੰਡਾਂ ਦੇ ਵਿੱਚੋਂ ਚੰਗੇ ਨੌਜਵਾਨਾਂ ਨੂੰ ਕੱਢ ਕੇ ਆਟੋਮੈਟਿਕ ਹਥਿਆਰ ਦਿੱਤੇ ਜਾਣ, ਕਹਿੰਦਾ ਵੀ ਇੱਕ ਝਟਕੇ ਦੇ ਵਿੱਚ ਪੰਜਾਬ ਦੇ ਵਿੱਚੋਂ ਗੈਂਗਸਟਰ ਖਤਮ ਹੋ ਸਕਦੇ ਆ।
ਜਿਹੜੀ ਇਹਦੇ ਦਾਦੇ ਨੇ ਕੰਮ ਕੀਤਾ ਸੀ ਉਹ ਇਸ ਕਰਕੇ ਕਾਮਯਾਬ ਹੋ ਗਿਆ ਸੀ, ਉਦੋਂ ਲੋਕੀ ਦੁਖੀ ਹੋ ਚੁੱਕੇ ਸੀ, ਜਿਹੜੀ ਇਹ ਚ ਘੁਸਪੈਠ ਹੋ ਗਈ ਸੀਗੀ ਮਾੜੇ ਅਨਸਰਾਂ ਦੀ।
ਜੀ ਹਾਂਜੀ।
ਮਾੜੇ ਅਨਸਰ ਕੀ ਕਰਦੇ ਸੀ? ਲੁੱਟਮਾਰ ਵੀ ਕਰਦੇ ਸੀ, ਲੋਕਾਂ ਦੀਆਂ ਧੀਆਂ ਭੈਣਾਂ ਖਿਲਵਾੜ ਵੀ ਕਰਦੇ ਸੀ ਤੇ ਉਹਨਾਂ ਕੋਲ ਜ਼ਬਰਦਸਤੀ ਰੋਟੀਆਂ ਵੀ ਖਾਂਦੇ ਸੀ।
ਜੀ।
ਫਿਰ ਲੋਕ ਖਿਲਾਫ ਹੋ ਗਏ ਸੀਗੇ।
ਜੀ।
ਕੇਪੀਐਸ ਗਿੱਲ ਤੇ ਪਹਿਲਾਂ ਵੀ ਉੱਥੇ ਆਏ ਸੀਗੇ ਤੇ ਕੇਪੀਐਸ ਗਿੱਲ ਪਹਿਲਾਂ ਕਾਮਯਾਬ ਕਿਉਂ ਨਹੀਂ ਹੋਇਆ ਜੀ?
ਜੀ।
ਜਦੋਂ ਦੂਸਰੀ ਵਾਰੀ ਉਦੋਂ ਕਾਮਯਾਬ ਇਸ ਕਰਕੇ ਹੋਇਆ ਵੀ ਉਹਨੂੰ ਜਿਹੜਾ ਸੀਗਾ ਉਹ ਲੋਕਾਂ ਦਾ ਸਹਿਯੋਗ ਮਿਲ ਗਿਆ, ਲੋਕ ਖਿਲਾਫ ਹੋ ਗਏ ਸੀ, ਹੋਰ ਕੋਈ ਗੱਲ ਨਹੀਂ ਸੀ ਹੈਗੀ।
ਜੀ।
ਤੇ ਜਿਹੜੇ ਬਿੱਟੂ ਹੋਰੀ ਆ ਨਾ, ਬਿੱਟੂ ਹੋਰੀ ਐਵੇਂ ਝਾਵੀਆਂ ਮਾਰੀ ਜਾਂਦੇ ਵੀ ਤੇਰੇ ਦਾਦੇ ਤੇਰੇ ਦਾਦੇ ਨੇ ਖੱਟਿਆ ਕੀ?
ਜੀ।
ਖੱਟਿਆ ਤੇ ਕੁਝ ਨਹੀਂ ਨਾ।
ਹਾਂਜੀ ਹਾਂਜੀ।
ਤੇ ਮੈਂ ਬਿੱਟੂ ਬਾਰੇ ਕਹਿੰਦਾ ਹੁੰਦਾ, ਬਿੱਟੂ ਜੀ ਤੁਹਾਡੀ ਸਿਆਸਤ ਜਿਹੜੀ ਹੈ ਨਾ ਉਹ ਨੌਜਵਾਨਾਂ ਦੇ ਕੱਫਣਾਂ ਚੋਂ ਨਿਕਲੀ ਸਿਆਸਤ ਆ। ਬਾਕੀ ਕੀ ਰਹਿ ਗਿਆ ਆਪਾਂ ਕੀ ਕੀ ਕਹੀਏ ਬਿੱਟੂ ਬਾਰੇ ਆਪਾਂ ਹੁਣ?
ਜੀ।
ਉਹਨਾਂ ਨੂੰ ਕੱਫਣ ਚੰਗੇ ਲੱਗਦੇ ਆ ਵੀ ਜਿਹੜੇ ਪੰਜਾਬ ਦੀ ਨੌਜਵਾਨ ਜਿਹੜੀ ਆ ਉਹ ਪੀੜ੍ਹੀ ਆ ਉਹ ਕਿਵੇਂ ਤੁਰੀ ਫਿਰਦੀ ਸਾਨੂੰ ਵਿਖਾਈ ਦਿੰਦੀ, ਦਿਸਣੀ ਜਿਹੜੀ ਸਾਨੂੰ।
ਜੀ।
ਜੀ।
ਪੱਟੀ ਸਾਹਿਬ, ਜਿਸ ਤਰ੍ਹਾਂ ਇਹ ਜਦੋਂ ਵੀ ਇਲੈਕਸ਼ਨ ਹੁੰਦੇ ਆ, ਸੱਤਾ ਦੀ ਖੂਨੀ ਜਿਹੜੀ ਜੀ ਪਲਾਨ ਖੇਡੀ ਜਾਂਦੀ ਹੈ ਲੋਕਾਂ, ਆਮ ਲੋਕਾਂ ਦੇ ਨਾਲ। ਜੇ ਗੱਲ ਕਰੀਏ ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਦੀ, ਦੀਨਾ ਨਗਰ ਦੇ ਵਿੱਚ ਕਹਿੰਦੇ ਵੀ ਦਸ ਲੋਕਾਂ ਦੀ ਮੌਤ ਹੋਈ ਸੀ। ਦੋ ਜਨਵਰੀ ਦੋ ਹਜ਼ਾਰ ਸੋਲਾਂ ਪਠਾਨਕੋਟ ਏਅਰ ਬੇਸ ਤੇ ਚੌਦਾਂ ਲੋਕਾਂ ਦੀ ਮੌਤ ਹੋਈ ਸੀ। ਇਸ ਤਰ੍ਹਾਂ ਕਹਿੰਦੇ ਲੰਬੀ ਲਿਸਟ ਹੈ ਅੱਜ ਤੱਕ ਜਿਹੜੇ ਬੰਬ ਧਮਾਕੇ ਪੰਜਾਬ ਦੇ ਵਿੱਚ ਹੋਏ ਨੇ, ਇਹਨਾਂ ਦਾ ਆਖਰਕਾਰ ਜ਼ਿੰਮੇਵਾਰ ਕੌਣ ਹੈ?
ਜਿਹੜੀ ਇਹ ਗੱਲ ਤੁਸੀਂ ਕਹਿੰਦੇ ਹੋ ਤੇ ਤੇ ਭੱਠਲ ਨੇ ਸਭ ਕੁਝ ਸਪਸ਼ਟ ਕਰ ਹੀ ਦਿੱਤਾ।
ਜੀ।
ਬੀਬੀ ਭੱਠਲ ਦਾ ਬਿਆਨ ਕੋਈ ਸਧਾਰਨ ਬਿਆਨ ਨਹੀਂ,
ਜੀ।
ਉਹਦਾ ਬਿਆਨ ਜਿਹੜਾ ਵਾ ਉਹ ਆਪਣਾ ਬਿਆਨ ਨਹੀਂ, ਇਹ ਕਿਸੇ ਨਾ ਕਿਸੇ ਕੌਂਸਪੀਰੇਸੀ ਦਾ ਹਿੱਸਾ ਵਾ।
ਜੀ।
ਨਹੀਂ ਤੇ ਬੀਬੀ ਤੀਹ ਸਾਲ ਪਹਿਲਾਂ ਕੋਈ ਨਹੀਂ ਬੋਲੀ।
ਸਹੀ ਗੱਲ ਹੈ।
ਵੇਖੋ, ਸੋਲਾਂ ਮਈ ਉੱਨੀ ਸੌ ਤਿਰਾਸੀ ਨੂੰ ਪੰਜਾਬ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ।
ਜੀ ਸਰ।
ਘਟਨਾ ਇਹ ਵਾਪਰਦੀ ਆ ਵੀ ਇੱਕ ਬੱਸ ਅੰਮ੍ਰਿਤਸਰ ਤੋਂ ਚੱਲਦੀ ਸੀ ਦਿੱਲੀ ਰਾਤ ਨੂੰ,
ਜੀ।
ਸਾਢੇ ਨੌ ਰਾਤ ਨੂੰ ਇੱਕ ਟ੍ਰੇਨ ਚੱਲਦੀ ਸੀ ਤੇ ਉਦੋਂ ਹੀ ਇੱਕ ਬੱਸ ਚੱਲਦੀ ਸੀ ਇੱਥੋਂ।
ਜੀ।
ਉਹ ਰਾਜ ਟਰਾਂਸਪੋਰਟ ਦੀ ਬੱਸ ਸੀਗੀ,
ਜੀ।
ਉਹ ਡੇਲੀ ਚੱਲਦੀ ਸੀਗੀ।
ਤੇ ਉਹਦੇ ਵਿੱਚੋਂ ਕੀ ਕੀਤਾ ਸੀ ਵੀ ਜਿਹੜਾ ਢਿਲਵਾਂ ਵਾ, ਢਿਲਵਾਂ ਬਿਆਸ ਤੋਂ ਅੱਗੇ ਢਿਲਵਾਂ ਹੁੰਦਾ ਦਰਿਆ ਬਿਆਸ ਦਰਿਆ ਪਾਰ ਕਰਕੇ ਅੰਮ੍ਰਿਤਸਰ ਜਾਈਏ,
ਹਾਂਜੀ।
ਉੱਥੇ ਉਹ ਬੱਸ ਰੋਕ ਕੇ ਤੇ ਉਹਦੇ ਵਿੱਚੋਂ ਛੇ ਹਿੰਦੂ ਕੱਢ ਕੇ ਮਾਰ ਦਿੱਤੇ ਸੀ ਤੇ ਸਾਰੇ ਦੇਸ਼ 'ਚ ਹਾਹਾਕਾਰ ਮਚ ਗਈ ਸੀ।
ਹੂੰ।
ਬਾਅਦ ਦੇ ਵਿੱਚ ਮੇਰੀ ਕਿਸੇ ਪੁਲਿਸ ਅਫਸਰ ਨਾਲ ਗੱਲ ਹੁੰਦੀ ਰਿਟਾਇਰਡ ਨਾਲ, ਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਮੈਨੂੰ ਇਹ ਦੱਸੋ ਵੀ ਇਹ ਕਹਾਣੀ ਕੀ ਬਣੀ ਸੀ?
ਜੀ।
ਕਹਿੰਦਾ ਸਭ ਸਿਆਸੀ ਖੇਡ ਆ। ਮੈਂ ਕਿਵੇਂ? ਕਹਿੰਦਾ ਉਹਦੇ ਵਿੱਚ ਪੁਲਿਸ ਦੇ ਉਹ ਬੰਦੇ ਵੀ ਟਰੇਸ ਕਰ ਰਹੇ, ਲੇਕਿਨ ਸਿਆਸਤ ਨੇ ਫੜ ਨਹੀਂ ਦਿੱਤਾ ਉਹਨਾਂ ਨੂੰ, ਰਹਿਣ ਦਿਓ, ਫੜਨੇ ਨਹੀਂ।
ਜੀ।
ਤੇ ਫਿਰ ਤੁਸੀਂ ਆਪ ਲਾ ਲਓ ਵੀ ਇਹ ਜਿਹੜੇ ਬਲਾਸਟ ਹੁੰਦੇ ਹੁੰਦੇ ਇਹਦਾ ਕਾਰਨ ਕੀ ਆ ਫਿਰ?
ਜੀ।
ਇਹਦੀ ਜੇ ਕਿਤੇ ਬਕਾਇਦਾ ਐਨ ਆਈ ਏ ਤੋਂ ਜਾਂਚ ਕਰਾਈ ਜਾਵੇ ਤੇ ਇਮਾਨਦਾਰੀ ਨਾਲ ਜਾਂਚ ਹੋਵੇ।
ਜੀ।
ਇੱਕ ਨਾ ਸੀ ਵੀ ਸੀ ਹੁੰਦਾ ਜੀ, C B central vigilance commission ਹੁੰਦਾ। ਸੈਂਟਰਲ ਵਿਜੀਲੈਂਸ ਕਮਿਸ਼ਨ ਦੀ ਨਿਯੁਕਤੀ ਜਿਹੜੀ ਨਾ ਕੋਈ ਸੀਨੀਅਰ I S ਜਾਂ ਆਈ ਪੀ ਐਸ ਹੁੰਦਾ ਉਹ ਲਾਇਆ ਜਾਂਦਾ ਉੱਥੇ, ਆਮ ਤੌਰ ਤੇ ਆਈ ਪੀ ਐਸ ਅਫਸਰ ਹੁੰਦਾ।
ਜੀ।
ਉਹਦੀ ਨਿਯੁਕਤੀ ਹੁਣ ਤਾਂ ਚਲੋ ਬਦਲਤਾ ਇਹਨਾਂ ਨੇ। ਉਹਦੇ ਵਿੱਚ ਹੁੰਦਾ ਸੀ ਵੀ ਇੱਕ ਪ੍ਰਧਾਨ ਮੰਤਰੀ, ਇੱਕ chief justice high supreme court ਦਾ ਤੇ ਇੱਕ ਵਿਰੋਧੀ ਧਿਰ ਦਾ ਦਿੱਤਾ, ਤਿੰਨ ਬੰਦੇ ਨਿਯੁਕਤੀ ਕਰਦੇ ਸੀ ਉਹਦੀ ਮੈਰਿਟ ਦੇ ਆਧਾਰ ਤੇ।
ਜੀ।
ਸੀਬੀਆਈ ਦੇ ਚੀਫ ਦੀ ਵੀ ਇੱਦਾਂ ਹੀ, ਰਾਅ ਦੇ ਚੀਫ ਦੀ ਵੀ ਇੱਦਾਂ ਹੀ, ਆਈਬੀ ਦੇ ਚੀਫ ਦੀ ਵੀ ਇੱਦਾਂ ਹੀ ਤੇ ਸੀਬੀਆਈ ਚੀਫ ਦੀ ਵੀ ਇੱਦਾਂ ਇੱਦਾਂ ਨਿਯੁਕਤੀ ਹੁੰਦੀ ਉਹਨਾਂ ਦੀ।
ਜੀ।
ਲੇਕਿਨ ਐਸ ਸਰਕਾਰ ਨੇ ਆ ਕੇ ਕਹਿ ਦਿੱਤਾ ਵੀ ਸੁਪਰੀਮ ਕੋਰਟ ਦਾ ਚੀਫ ਜਸਟਿਸ ਸ਼ਾਮਲ ਨਹੀਂ ਹੋਊਗਾ।
ਜੀ।
ਇਹਨਾਂ ਉਹ ਕਾਨੂੰਨ ਹੀ ਚੇਂਜ ਕਰਤਾ, ਇਹਨਾਂ ਕਹਿਤਾ ਜੀ ਇੱਕ ਪ੍ਰਧਾਨ ਮੰਤਰੀ ਤੇ ਉਹਨਾਂ ਇੱਕ ਮੰਤਰੀ ਤੇ ਉਹ ਤੇ ਫਿਰ ਜੋ ਉਹਨਾਂ ਦੋ ਬੰਦੇ ਖੜਾ ਹੋ ਜਾਣਾ, ਬਾਕੀ ਵਿਰੋਧੀ ਦੇ ਬੰਦੇ ਦੀ ਲੋੜ ਹੀ ਨਹੀਂ ਹੈਗੀ।
ਜੀ।
ਉਹ ਜਿਹੜਾ ਨਕਈ ਨਕਈ ਲਾਇਆ ਸੀ ਇਹਨਾਂ ਨੇ ਆਈਪੀਐਸ ਅਫਸਰ, ਇੰਨਾ ਇਹ ਇਮਾਨਦਾਰ ਸੀ, ਉਸ ਬੰਦੇ ਨੇ ਇੱਕ ਸੌ ਦੇ ਕਰੀਬ ਜਿਹੜੇ ਆਈਪੀਐਸ ਤੇ ਅੱਸੀ ਆਈਏਐਸ ਦੇ ਅਫਸਰ ਕਰਪਟ ਸੀ ਉਹ ਠੋਕਤੇ ਸੀ ਸਾਰੇ, ਡਿਸਮਿਸ ਕਰਾਏ ਸੀ ਉਹਨੇ।
ਜੀ।
ਤੇ ਜਦੋਂ ਪਹਿਲਾਂ ਤਾਂ ਉਹਦੀ ਬੜੀ ਵਾਹ ਵਾਹ ਕੀਤੀ ਲੋਕ ਸਭਾ ਤੇ, ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ। ਤੇ ਜਦੋਂ ਉਹਨੇ ਇੱਕ ਦੋ ਲੀਡਰ ਨੂੰ ਹੱਥ ਪਾਇਆ ਤੇ ਮੁੜ ਕੇ ਕਹਿੰਦੇ ਨਾਲ ਤਾਂ ਬੰਦਾ ਗੰਦਾ ਹੀ ਕੋਈ, ਨੂੰ ਬਦਲੋ ਇੱਥੋਂ।
ਹਾਂਜੀ।
ਉੱਥੇ ਚੀਫ ਜਸਟਿਸ ਲੱਗਿਆ ਸੀ, ਕਹਿੰਦਾ ਨਾ ਇਹ ਆਪਣੀ ਟੈਨਿਓਰ ਪੂਰੀ ਕਰਕੇ ਜਾਏਗਾ।
ਜੀ ਸਰ।
ਇਹੋ ਜਿਹੇ ਬੰਦੇ ਕੋਲੋਂ ਜੇ ਜਾਂਚ ਕਰਾਈ ਜਾਵੇ ਵੀ ਇਹ ਬਲਾਸਟ ਕੌਣ ਕਰ ਰਿਹਾ, ਕਿਵੇਂ ਹੋ ਰਿਹਾ, ਖਾਤੇ ਪਾ ਰਹੀ ਆ। ਖਾਲਸਾ ਨੈਸ਼ਨਲ ਆਰਮੀ ਕਦੀ ਸੁਣੀ ਨਹੀਂ ਸੀ,
ਜੀ।
ਖਾਲਸਾ ਜਿੰਦਾਬਾਦ ਕਦੀ ਸੁਣੀ ਨਹੀਂ, ਕਿੱਥੋਂ ਕਿੱਥੇ ਨਹੀਂ ਹੈਗੀ ਇਹ।
ਜੀ।
ਇਹੋ ਜਿਹੇ ਦੇ ਖਾਤੇ 'ਚ ਪਾ ਕੇ ਉਹਦਾ ਫਲਾਣਾ ਮੁਖੀ ਢਿੰਗਣਾ ਮੁਖੀ ਕੌਣ ਨਹੀਂ ਪਤਾ, ਮੁਖੀ ਕਿੰਨਾ ਦੱਸਦਾ ਫਲਾਣਾ ਜੀ, ਬਾਕੀ ਇਹਦੇ ਪਤਾ ਕਿੱਥੋਂ ਰਹਿੰਦਾ, ਕੀ ਦਾ ਕਿਹਨੂੰ ਕੋਈ ਪਤਾ ਨਹੀਂ ਹੈਗਾ। ਇਹ ਵੀ ਇੱਕ ਜਿਹੜੀ ਬੀਬੀ ਭੱਠਲ ਦੇ ਕਹਿਣ ਦੇ ਮੁਤਾਬਕ ਸਿਆਸੀ ਖੇਡ ਆ।
ਪੱਟੀ ਸਾਹਿਬ, ਜਿਹੜੇ ਵਿਰੋਧੀ ਪਾਰਟੀਆਂ ਹੈਗੀਆਂ ਨੇ, ਬੀਜੇਪੀ, ਆਪ ਪਾਰਟੀ, ਕਹਿੰਦੇ ਵੀ ਜੇ ਤੀਹ ਸਾਲ ਬੀਬੀ ਭੱਠਲ ਨੇ ਇਹ ਗੱਲ ਦੱਬ ਕੇ ਕਿਉਂ ਰੱਖੀ, ਅੱਜ ਕਿਉਂ ਕੱਢੀ ਹੈ?
ਮੈਂ ਕੀ ਕਿਹਾ? ਮੈਂ ਤੇ ਇਹੋ ਗੱਲ ਕਹੀ ਆ ਵੀ ਬੀਬੀ ਨੇ ਤੀਹ ਸਾਲ ਗੱਲ ਨਹੀਂ ਕੱਢੀ, ਹੁਣ ਇਹ ਕਿਸੇ ਕੌਂਸਪੀਰੇਸੀ ਦਾ ਹਿੱਸਾ ਵਾ।
ਜੀ।
ਜੀ।
ਇਹ ਐਵੇਂ ਨਹੀਂ ਗੱਲ ਕਰਨੀ, ਕਿਸੇ ਕੌਨਸਪੀਰੇਸੀ ਦਾ ਹਿੱਸਾ ਹੈ, ਕਿਸੇ ਦਾ, ਕਿਸੇ ਕਿਸੇ ਸਾਜ਼ਿਸ਼ ਦਾ ਹਿੱਸਾ ਵਾ, ਕੋਈ ਫਾਇਦਾ ਲੈਣ ਦਾ ਹਿੱਸਾ ਗੱਲ ਗੱਲ ਹੈ ਕੋਈ।
ਇਹ ਤੁਹਾਨੂੰ ਕੀ ਲੱਗਦਾ ਵੀ ਕਾਂਗਰਸ ਨੂੰ ਇਹਦੇ 'ਚ ਵੱਡਾ ਨੁਕਸਾਨ ਨਹੀਂ ਹੋ ਸਕਦਾ
ਕਾਹਦਾ?
ਜਿਹੜੀ ਇਹ ਇਹਨਾਂ ਨੇ ਬਿਆਨ ਦਿੱਤਾ ਹੈਗਾ?
ਨਹੀਂ ਨਹੀਂ, ਉਹਨੇ ਤੇ ਵੇਖੋ ਜੀ ਸੱਚ ਬੋਲਿਆ, ਉਹਨੇ ਕਿਹਾ ਜੀ ਇਹਨਾਂ ਮੈਨੂੰ ਕਿਹਾ ਪਰ ਮੈਂ ਨਹੀਂ ਮੰਨੀ।
ਜੀ।
ਉਹਨੇ ਤੇ ਕਾਂਗਰਸ ਦੇ ਨੰਬਰ ਵਾਲੇ ਵੀ ਕਾਂਗਰਸ ਦੇ ਕੰਮ ਨਹੀਂ ਕਰਦੀ।
ਹੂੰ।
ਉਹਨੇ ਤੇ ਬਾਕੀਆਂ ਦੀ ਝਾੜ ਝੰਮ ਕਰਦੀ, ਜੇ ਬਾਕੀਆਂ ਦੇ ਟਾਈਮ ਤੇ ਜੇ ਹੋਏ ਤਾਂ ਉਹਨਾਂ ਕੀਤੇ ਨੇ।
ਨਹੀਂ ਪੱਟੀ ਸਾਹਿਬ, ਬਿਆਨਾਂ ਦੇ ਆਧਾਰ ਤੇ ਕਾਂਗਰਸ ਦੇ ਆਪਸੀ ਟੋਟੇ ਵੀ ਹੋ ਚੱਲੇ ਆ ਨਾ, ਆਪਸ ਵੱਖਰੇ ਵੱਖਰੇ ਅਲੱਗ-ਅਲੱਗ ਧੜੇ ਬਣ ਚੱਲੇ।
ਕਦੀ ਵੀ ਕਾਂਗਰਸ ਦੇ ਕਾਂਗਰਸ ਦੇ ਟੋਟੇ ਟਾਟੇ ਕਦੀ ਨਹੀਂ ਹੋਣੇ, ਇਹਨਾਂ 'ਚ ਗਰੁੱਪਬੰਦੀ ਸ਼ੁਰੂ ਤੋਂ ਨਹੀਂ, ਉਹ ਰਹਿਣੀ ਰਹਿਣੀ ਹੈ।
ਜੀ।
ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਜਿਹੜੀ ਕੇਂਦਰੀ ਹਾਈ ਕਮਾਂਡ ਹੈ ਨਾ ਕਾਂਗਰਸ ਦੀ, ਉਹ ਡਿਵਾਈਡ ਐਂਡ ਰੂਲ the policy ਨਾਲ ਚੱਲਦੀ ਹੈ।
ਜੀ।
ਇੱਕ ਵਾਰੀ ਉਹਨਾਂ ਕੀਤਾ ਸੀ ਹਿਮਾਚਲ ਦੇ ਵਿੱਚ, ਵੀਰਭੱਦਰ ਹੈਗਾ ਸੀ ਮੁੱਖ ਮੰਤਰੀ ਤੇ ਇੱਕੋ ਗਰੁੱਪ ਰਹਿਣ ਦਾ ਸੀ, ਬਾਕੀ ਗਰੁੱਪ ਨਹੀਂ ਸੀ ਰਹਿਣ ਦਿੱਤਾ ਕੋਈ।
ਹਾਂਜੀ।
ਤੇ ਜਦੋਂ ਉਹਨੇ ਅੱਖਾਂ ਵਿਖਾਈਆਂ ਤੇ ਰਾਤੋਂ ਰਾਤ ਇਹਨਾਂ ਦੂਸਰਾ ਗਰੁੱਪ ਖੜਾ ਕਰਨਾ ਪਿਆ ਸੀ ਉੱਥੇ। ਇਹ ਉਹਨਾਂ ਦੀ ਆਪਣੀ ਪਾਲਿਸੀ ਆ ਜਿਹੜੀ ਹੈਗੀ ਆ ਆਪਣੀ ਕਾਂਗਰਸ ਦੀ ਹਾਈ ਕਮਾਂਡ ਵੀ ਡਿਵਾਈਡ ਐਂਡ ਰੂਲ।
ਜੀ।
ਤੇ ਜੇ ਕਾਂਗਰਸ ਟੁੱਟਣ ਦੀ ਗੱਲ ਕਰੋ, ਜਦੋਂ ਦੀ ਕਾਂਗਰਸ ਬਣੀ ਹੁਣ ਤੱਕ ਸੱਤਰ ਵਾਰ ਟੁੱਟ ਚੁੱਕੀ, ਲੇਕਿਨ ਕਾਂਗਰਸ ਜਿੰਦਾ ਅੱਜ ਵੀ।
ਜੀ।
ਇਸ ਕਰਕੇ ਉਹ ਕੋਈ ਫਰਕ ਨਹੀਂ, ਗਰੁੱਪਬੰਦੀ ਉਹ ਤੇ ਬਿਆਨਬਾਜ਼ੀ ਚੱਲਦੀ ਰਹਿਣੀ ਹੈ ਕਿ ਇਹਨਾਂ ਦੀ ਆਪਸੀ ਲੜਾਈ ਲੀਡਰਾਂ ਦੀ ਆ। ਅੱਜ ਮੈਂ ਸੁਣ ਰਿਹਾ ਸੀ ਫਤਿਹ ਬਾਜਵੇ ਨੇ ਬੜੀ ਸੋਹਣੀ ਗੱਲ ਕੀਤੀ ਸੀ।
ਜੀ।
ਉਹ ਕਹਿੰਦਾ ਜੀ ਹਾਕੀ ਦੇ ਪਲੇਅਰ ਹੁੰਦੇ ਆ ਨਾ, ਇੱਕ ਦੂਜੇ ਨੂੰ ਪਾਸ ਦੇ ਕੇ ਖੇਡਦੇ ਆ,
ਹਾਂਜੀ। ਹੂੰ।
ਤੇ ਕਾਂਗਰਸ 'ਚ ਪਾਸ ਦੇਣ ਦਾ ਰਿਵਾਜ ਨਹੀਂ ਗਾ, ਇਹ ਬਾਲ ਜੇਬ 'ਚ ਪਾ ਲਿਆ ਤੇ ਬਾਲ ਗਵਾਚ ਗਿਆ ਜੀ।
ਜੀ।
ਇਹਨਾਂ ਦੀ ਇੱਦਾਂ ਦੀ ਨੀਤੀ ਹੈਗੀ, ਇਸ ਕਰਕੇ ਇਹਨਾਂ ਦੀ ਜਿਹੜੀ ਆ ਜਿਹੜੀ ਜੋ ਕੁਝ ਹੋ ਰਿਹਾ ਨਾ, ਸਭ ਕੁਝ ਹਾਈ ਕਮਾਂਡ ਵੇਖ ਰਹੀ। ਹਾਈ ਕਮਾਂਡ ਦਾ ਕੋਈ ਬਿਆਨ ਆਇਆ ਇੱਥੇ? ਭੱਠਲ ਨੂੰ ਪਾਰਟੀ ਚੋਂ ਕੱਢਿਆ ਕਿਸੇ ਨੇ?
ਹੂੰ।
ਭੱਠਲ ਤੇ ਭੂਪੇਸ਼ ਬਘੇਲ ਨੇ ਕੁਛ ਕਿਹਾ? ਜੇ ਕਿਹਾ ਕਿਸੇ ਨੇ ਜੀ, ਭੱਠਲ ਦੇ ਆਪਣੇ ਬਿਆਨ ਹੋ ਸਕਦੇ, ਉਹ ਕਹੇ ਵੀ ਹੋਰ ਕੀ ਇਹ ਤੋਂ ਬਾਅਦ।
ਹੂੰ। ਜੀ।
ਇਸ ਕਰਕੇ ਮੈਂ ਕਹਿੰਦਾ ਵੀ ਇਹ ਕਿਸੇ ਕੌਂਸਪੀਰੇਸੀ ਦਾ ਹਿੱਸਾ ਉਹਦਾ ਬਿਆਨ, ਜੇ ਤੀਹ ਸਾਲ ਬਾਅਦ ਬਿਆਨ ਹੈ, ਪਹਿਲਾਂ ਨਹੀਂ ਆਇਆ ਉਹਦਾ, ਜ਼ਰੂਰ ਕਿਸੇ ਕੌਂਸਪੀਰੇਸੀ ਦਾ ਹਿੱਸਾ ਹੈ।
ਜੀ। ਜੀ। ਸੋ ਪੱਟੀ ਸਾਹਿਬ, ਤੁਸੀਂ ਪੰਜਾਬ ਦੇ ਗੰਭੀਰ ਮੁੱਦਿਆਂ ਤੇ ਲੰਬੀ ਗੱਲਬਾਤ ਕੀਤੀ ਹੈ, ਸਮਾਂ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।